1, 2, 3, 4।
MBR ਦੀ ਜੈ ਜੈਕਾਰ।
1, 2, 3, 4।
MBR ਦੀ ਜੈ ਜੈਕਾਰ।
ਲਓ ਵੀ ਸਾਥੀਓ, ਆਪਾਂ ਕੱਲ੍ਹ ਨੂੰ ਜਾ ਰਹੇ ਹਾਂ all India rider meet.
ਨਹੀਂ ਨਹੀਂ, 1 2 3 4, MBR ਦੀ ਜੈ ਜੈਕਾਰ।
Event.
ਸਾਰੇ ਦੋਸਤ AIRM ਵਾਲੀ ਤਿਆਰ।
ਲਓ ਵੀ, ਮਿਲਦੇ ਆ ਫਿਰ all India rider meet honky ਰਿਜ਼ੋਰਟ।
ਕੱਲ੍ਹ ਮਿਲਦੇ ਆ।
ਜਿੰਦਾਬਾਦ।
ਜਿੰਦਾਬਾਦ।
ਲਓ ਵੀ ਦੋਸਤੋ, ਆਪਾਂ ਬੈਠੇ ਆ ਤਰਸੇਮ ਸਫਰੀ ਜੀ ਦੇ ਘਰੇ। ਚੰਗੀ ਸੇਵਾ ਕੀਤੀ, ਢਿੱਡ ਪੂਰੇ ਆਫਰੇ ਪਏ ਆ ਤੇ ਗੁਰਕੀਰਤ
ਇਹ ਸਾਲ ਦਾ
ਤੇ ਗੁਲਾਬ ਜਾਮਨਾ ਤੇ ਗਜਰੇਲਾ ਤੇ ਗਜਰੇਲਾ।
ਗਾਜਰ ਪਾਕ। ਗਾਜਰ ਪਾਕ।
ਗਜਰੇਲਾ, ਗਜਰੇਲਾ ਕਹਿੰਦੇ ਅਸੀਂ ਉਹਨੂੰ, ਗਰਮ ਗਜਰੇਲਾ ਤੇ ਹੋਰ ਪਤਾ ਨਹੀਂ ਕੀ ਕੀ ਕੁਝ ਖਵਾ ਕੇ ਤੇ ਹੁਣ ਕਹਿੰਦਾ ਪੈ ਜਾਓ।
ਕਿੰਨੂ ਕਿਉਂ ਵੀ ਕਹਿੰਦੇ ਮੈਂ ਠੰਡਾ ਕਿੰਨੂ ਹੀ ਖਵਾਉਂਗਾ।
ਤੇ ਹੁਣ ਪੈਣ ਨੂੰ ਸਾਡਾ ਦਿਲ ਨਹੀਂ ਕਰਦਾ ਤੇ ਗੁਰਕੀਰਤ ਕਹਿੰਦਾ ਮੈਨੂੰ ਪਹਿਲਾਂ ਇਹ ਦੱਸੋ ਵੀ ਵਾਸ਼ਰੂਮ ਕਿਹੜੇ ਪਾਸੇ ਆ। ਤੇ ਬਾਕੀ ਭਾਈ ਦੋਸਤੋ, ਕਮਾਲ ਹੀ ਕਰਦੇ ਬਈ ਸਫਰੀ ਸਾਹਿਬ ਜੀ ਦਾ ਅਸੀਂ ਸਾਰੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਸੇਵਾ ਦਾ ਸੁਭਾਗ ਪ੍ਰਾਪਤ ਹੋਇਆ। ਤੇ
ਮੈਂ ਤਾਂ ਫੂਕ ਛਕਣ ਲੱਗਾ ਸੀ।
ਤੇ ਅਸੀਂ ਸਫਰੀ ਸਾਹਿਬ ਨੂੰ ਕਰਮਾਂ ਵਾਲਾ ਮੰਨਦੇ ਹਾਂ, ਜਿਨ੍ਹਾਂ ਨੂੰ ਅਸੀਂ ਸੇਵਾ ਦਾ ਮੌਕਾ ਦਿੱਤਾ। ਤੇ ਬਸ ਦੋਸਤੋ, ਹੱਸਣ ਦੀ ਗੱਲ ਰਹਿ ਗਈ, ਹੱਸਣ ਨਾ ਤੇ ਬੱਲੇ।
ਵਾਕਈ ਹੋਣਾ ਤੇ ਵੀ ਸੇਵਾ ਦਾ ਮੌਕਾ ਪਤਾ ਨਹੀਂ ਅਸੀਂ ਵੀ ਕਦੋਂ ਦੇ ਦੇਣਾ। ਜੋ ਮੈਂ ਤੈਨੂੰ ਕਿਹਾ ਸੀ ਨਾ, ਮੈਂ ਤਾਂ ਆਹੀ ਹੈ ਵੀ ਆ ਰਹੇ ਹਾਂ ਮਿੱਤਰ।
ਤੇ ਦੋਸਤੋ, ਹੱਸਣ ਦੀ ਰਹਿ ਗਈ ਹੱਸਣ ਨਾਲ ਗੱਲ, ਤੇ ਸਫਰੀ ਸਾਹਿਬ ਨੇ ਕਰਤੀ ਕਮਾਲ। ਤੇ ਹੁਣ ਅਸੀਂ ਸਵੇਰੇ ਚੱਲਾਂਗੇ।
ਅਜੇ ਲੰਮੀ ਕਵਿਤਾ ਨਹੀਂ ਸੁਣੀ।
ਅੱਛਾ, ਜਦੋਂ ਇਹਨੇ ਆਪਦੀ ਡਾਇਰੀ ਜੀ ਕੱਢੀ, ਕਹਿੰਦਾ ਮੈਂ ਕਵਿਤਾ ਸੁਣੀ, ਮੈਂ ਕਿਹਾ ਮੰਜੇ ਡਾਓ ਬਈ। ਤੇ ਫੇਰ ਉਦੋਂ ਅਸੀਂ ਮਸਾਂ ਇਹਨੂੰ ਕਿਤੇ ਟਾਲਿਆ। ਸਾਡਾ ਕਈ ਬੰਦੇ ਤਾਂ ਕਹਿੰਦੇ ਅਸੀਂ ਤਾਂ ਮੋਟਰਸਾਈਕਲ ਸਟਾਰਟ ਕਰਨ ਲੱਗ ਗਏ ਸੀ।
ਚੱਲੇ।
ਫਿਰ
ਉਹ ਨਾ ਆਪਣੇ ਢਿੱਲੋਂ ਸਾਹਿਬ।
ਹਾਂਜੀ।
ਹੁਣ ਤੈਨੂੰ ਹਲਵਾਈਆਂ ਦੀ ਗੱਲ ਵੀ ਸੁਣਾਉਣਾ।
ਅੱਛਾ।
ਉਹਨਾਂ ਕੋਈ ਬੰਦਾ ਨਾ ਹਲਵਾਈ ਦਾ ਰਸਗੁੱਲਾ ਚੱਕ ਕੇ ਭੱਜ ਗਿਆ।
ਅੱਛਾ।
ਰਸਗੁੱਲਾ ਚੱਕ ਕੇ ਭੱਜ ਗਿਆ ਤੇ ਹਲਵਾਈ ਵੀ ਮਗਰ ਲੱਗ ਗਿਆ ਉਹਦੇ।
ਠੀਕ ਹੈ।
ਮੇਰੇ ਵਰਗਾ ਅੱਗੇ ਅੱਗੇ ਤੇ ਮਤਲਬ ਹਲਵਾਈ ਪਿੱਛੇ ਪਿੱਛੇ।
ਠੀਕ ਹੈ।
ਗਾਂਹ ਨਾ ਇੱਕ ਰੇਹੜੀ ਖੜ੍ਹੀ ਤੇ ਉਹਦੇ ਆਲੇ ਦੁਆਲੇ ਹੋ ਗਿਆ ਰਸਗੁੱਲੇ ਵਾਲਾ ਵੀ ਤੇ ਦੋਨੇ ਹੰਭ ਗਏ।
ਹਾਂ।
ਉਹ ਇੱਧਰਲੇ ਪਾਸੇ ਖੜ੍ਹਾ।
ਅੱਛਾ।
ਦੂਜੇ ਪਾਸੇ ਉਹ ਖੜ੍ਹਾ। ਉਹਨੇ ਫਟਾਫਟ ਰਸਗੁੱਲਾ ਮੂੰਹ ਚ ਪਾਇਆ।
ਅੱਛਾ।
ਐਂ ਕੀਤਾ, ਲੰਘਾਇਆ।
ਹਾਂ।
ਐਂ ਕਰਕੇ ਕਹਿੰਦਾ, "ਸੌਖਾ ਨਾ ਤੇਰੇ ਕੰਮ ਰਿਹਾ।"
ਹੋਰ ਉਹੀ ਗੱਲ ਆ, ਜਦੋਂ ਤੂੰ ਕਿਹਾ ਵੀ ਚੱਕ ਲੈ ਵੀ ਸਮਾਨ ਸਾਰਾ ਟੇਬਲ ਤੋਂ, ਗੁਰਕੀਰਤ ਨੇ 10 ਦੀ ਕੌਲੀ ਚੱਕ ਲਈ ਗੁਲਾਬ ਜਾਮੁਨ ਵਾਲੀ।
ਅੱਧਾ ਅੱਧਾ ਪੀਸ ਰਹਿ ਗਿਆ ਮੇਰਾ।
ਮੇਰੀ ਕੌਲੀ ਨਾ ਚੱਕ ਲੈ ਕਿਤੇ। ਹੋਰ। ਅੱਛਾ, ਜਦੋਂ ਕਿ ਇੱਕ ਗੁਲਾਬ ਜਾਮੁਨ ਨੇ ਖਾ ਲਈ, ਜੇ ਦੂਜੀ ਨੂੰ ਪੁੱਛਿਆ ਤੇ ਉਹ ਕਹਿੰਦਾ, "ਨਹੀਂ, ਨਹੀਂ, ਨਹੀਂ, ਨਹੀਂ," ਕਹਿੰਦਾ, ਨਾਲੇ ਉਹਦੀ ਬਾਂਹ ਫੜੀ ਬੈਠਾ ਵੀ ਲੈ ਵੀ ਨਾ ਜਾਵੇ। ਤੇ ਦੋਸਤੋ, ਕਮਾਲ ਹੋ ਗਈ ਬਈ, ਮਹਿਫਲ ਜੰਮੀ ਪਈ ਹੈ। ਇਹੀ ਹੁੰਦੀ ਹੈ ਦੋਸਤਾਂ ਮਿੱਤਰਾਂ ਦੀ ਮਹਿਫਲ। ਤੇ ਸਫ਼ਰੀ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਈ ਜੀ ਨੇ ਪੂਰੇ ਰੰਗ ਲਾਤੇ ਤੇ ਪ੍ਰਮਾਤਮਾ
ਬਾਕੀ ਜੋ ਮਰਜ਼ੀ ਕਰੋ, ਪਰ ਧੰਨਵਾਦ ਨਾ ਕਰੋ।
ਇਹਨਾਂ ਦਾ ਤੇ ਕਾਰੋਬਾਰ ਪ੍ਰਮਾਤਮਾ ਵਾਧਾ ਕਰੇ, ਹੋਰ ਹੋਰ ਬਿਜ਼ੀ ਹੋ ਜਾਣ ਤੇ
ਚੜ੍ਹਦੀ ਕਲਾ। ਸਾਡੇ ਨਾਲ ਜਾ ਹੀ ਨਾ ਸਕਣ।
ਨਹੀਂ, ਨਹੀਂ, ਐ ਨਹੀਂ। ਨਹੀਂ, ਨਹੀਂ, ਆਹ ਨਵਾਂ ਵਪਾਰ ਜਿਹੜਾ ਤੁਸੀਂ ਸ਼ੁਰੂ ਕਰਨਾ ਗੁਟਕੇ ਵਾਲਾ, ਉਹਦੇ ਕਰਕੇ।
ਆਪਣੀ ਢਿੱਲੋਂ ਸਾਹਿਬ, ਆਪਣੀ ਤਾਂ ਆਪਣਾ ਇਹ ਆ ਕਿ ਸੁਨੇਹਾ ਕਿ ਮੈਂ ਹਮੇਸ਼ਾ ਨਾ ਅੱਜ ਲਿਖਿਆ ਵੀ ਸੀਗਾ ਔਰੰਗਜ਼ੇਬ ਬਾਰੇ।
ਅੱਛਾ ਜੀ। ਤੇ ਬਾਈ ਮੰਜੇ ਡਾਹ ਤੇ ਹੁਣ ਨਜ਼ਰ।
ਮੈਂ ਕਵਿਤਾ ਨਹੀਂ ਸੁਣਾਉਣ ਲੱਗਾ। ਕਵਿਤਾ ਨਹੀਂ ਸੁਣਾਉਣ ਲੱਗਾ।
ਅੱਛਾ।
ਔਰੰਗਜ਼ੇਬ ਤੈਨੂੰ ਪਤਾ ਕਿ ਦੁਨੀਆ ਦਾ ਮਹਾਨ ਮੁਗਲ ਸਮਰਾਟ ਦਾ ਇੱਕ ਮਹਾਨ ਰਾਜਾ, ਜਿਹਨੇ ਸਭ ਤੋਂ ਲੰਮਾ ਰਾਜ ਕੀਤਾ ਭਾਰਤ ਤੇ।
ਦੇਖੀਏ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਛੇਵਾਂ ਮੁਗਲ ਬਾਦਸ਼ਾਹ ਸੀਗਾ।
ਹਾਂ।
ਤੇ ਜਦੋਂ 80 ਕੁ ਸਾਲਾਂ ਦਾ ਹੋਇਆ ਨਾ ਉਹ, ਤੇ ਉਹਨੂੰ ਮਹਿਸੂਸ ਹੋਇਆ ਕਿ ਯਾਰ ਮੈਂ ਇੰਨੇ ਅਤਿਆਚਾਰ ਕੀਤੇ, ਉਹਨੇ ਆਪਦੇ ਪਿਓ ਨੂੰ ਵੀ ਬੰਦੀ ਬਣਾ ਲਿਆ, ਆਪਦੇ ਭਰਾਵਾਂ ਨੂੰ ਕਤਲ ਕਰਤਾ, ਭੈਣ ਦੀਆਂ ਅੱਖਾਂ ਕੱਢਤੀਆਂ ਤੇ ਆਪਦੇ ਸਭ ਤੋਂ ਨਿਰਦਈ ਰਾਜਾ ਮੰਨਿਆ ਗਿਆ ਸੀਗਾ।
ਅੱਛਾ।
ਤੇ ਜਦੋਂ ਅਖੀਰਲੇ ਸਮੇਂ ਆਇਆ, ਉਹਨੂੰ ਲੱਗਾ ਕਿ ਯਾਰ ਜੋ ਮੈਂ ਕੁਝ ਕੀਤਾ ਵੀ ਉਹਨੂੰ ਹਾਸਲ ਕੀ ਹੈ?
ਹਾਂ।
ਮੇਰਾ ਹਾਸਲ ਕੀ ਹੈ ਉਹਦਾ?
ਓਕੇ।
ਤਾਂ ਉਹਨੇ ਫਿਰ ਪਤਾ ਕੀ ਕੀਤਾ? ਉਹਨੇ ਸੋਚਿਆ ਮੈਂ ਆਪਦੇ ਹੱਥਾਂ ਦੀ ਕਮਾਈ ਤਾਂ ਕੀਤੀ ਨਹੀਂ, ਮੈਂ ਤਾਂ ਜ਼ੁਲਮ ਹੀ ਕੀਤਾ।
ਅੱਛਾ।
ਤੇ ਉਹਨੇ ਸੋਚਿਆ ਕਿ ਜਿਹੜੀ ਮੇਰੀ ਆਪਦੀ ਕਬਰ ਹੋਊਗੀ, ਉਹਦੀ ਕਬਰ ਦੀ ਜਿੰਨੀ ਵੀ ਜ਼ਮੀਨ ਆ, ਮੈਂ ਆਪਦੀ ਮਿਹਨਤ ਦੀ ਕਮਾਈ ਨਾਲ ਖਰੀਦੂੰਗਾ।
ਠੀਕ ਹੈ।
ਤੇ ਉਹਨੇ ਫਿਰ ਟੋਪੀਆਂ ਬੁਣੀਆਂ, ਟੋਪੀਆਂ ਆਪਦੇ ਹੱਥੀਂ।
ਮੈਂ ਤਾਂ ਹੋਰ ਲੈਂਦੀ ਭਰਾਵਾ।
ਤੇਰੇ ਵਾਲੇ ਉਹੀ।
ਕਿਹਦੇ ਰੰਗ ਦੀ ਟੋਪੀ ਕਹਿੰਦੇ ਬੁਣ ਕੇ। ਤੇ ਟੋਪੀਆਂ ਬੁਣ ਕੇ ਨਾ ਉਹਨੇ 14 ਪੈਸੇ ਤੇ ਕੁਛ ਆਨੇ ਰੁਪਈਏ ਕਮਾਏ, ਜਿਹਦੇ ਨਾਲ ਅੱਜ ਵੀ ਉਹਨਾਂ ਪੈਸਿਆਂ ਨਾਲ ਖਰੀਦੀ ਕਬਰ ਹੈ ਜਿਹੜੀ ਉਹਦੀ।
ਅੱਛਾ।
ਔਰੰਗਾਬਾਦ ਦੇ ਨੇੜੇ, ਕਿਹੜਾ ਸ਼ਹਿਰ ਆ ਉਹ, ਮਹਾਰਾਸ਼ਟਰ 'ਚ ਹੈ। ਉੱਥੇ ਉਹਦੇ ਆਪਦੇ ਪੈਸਿਆਂ ਦੀ ਜਿਹੜੀ ਉਹ ਕਬਰ ਦੇ ਨਾਲ ਉਹ ਆਪਦੇ ਪੈਸਿਆਂ ਦੀ ਜਿਹੜੀ ਮਿਹਨਤ ਦੀ ਜਿਹੜੀ ਜ਼ਮੀਨ ਖਰੀਦੀ ਤੇ ਕਬਰ ਆ, ਬੜੀ ਛੋਟੀ ਜਿਹੀ ਕਬਰ ਆ।
ਠੀਕ ਹੈ।
ਹਾਲਾਂਕਿ ਮੰਨ ਲਾ ਕਿ ਉਹਦੀ ਜਿਹੜੀ ਮਾਂ ਦੀ ਜਿਹੜੀ ਮੁਮਤਾਜ਼ ਆ, ਜਿਹਦੇ ਨਾਂ ਤੇ ਤਾਜ ਮਹਿਲ ਬਣਿਆ, ਉਹਦੀ ਮਾਂ ਸੀ।
ਅੱਛਾ। ਠੀਕ ਹੈ।
ਜਿਹਦੀ ਮਾਂ ਦੇ ਨਾਂ ਤੇ ਦੁਨੀਆ ਦਾ ਵਿਸ਼ਵ ਪ੍ਰਸਿੱਧ ਉਹ ਬਣ ਗਿਆ ਮਕਬਰਾ, ਉਹਦੇ ਘਰ ਵਾਲੀ ਦੇ ਨਾਂ ਤੇ ਬੀਬੀ ਕਾ ਮਹਿਲ, ਉਹ ਵੀ ਉੱਥੇ ਬਣਿਆ ਔਰੰਗਾਬਾਦ ਦੇ ਵਿੱਚ। ਮਤਲਬ ਐਡੀਆਂ ਇਮਾਰਤਾਂ ਬਣੀਆਂ, ਪਰ ਉਹਦੇ ਨਾਂ ਤੇ ਕੋਈ ਬਹੁਤ ਵੱਡੀ ਇਮਾਰਤ ਨਹੀਂ ਬਣੀ, ਕਿਉਂਕਿ ਐਂਡ ਜਾ ਕੇ ਉਹਨੂੰ ਪਤਾ ਲੱਗਾ ਕਿ ਬੰਦੇ ਦਾ ਹਾਸਲ ਕੀ ਹੈ।
ਬਿਲਕੁਲ।
ਅਸੀਂ ਰੁਪਈਏ ਜਿੰਨੇ ਮਰਜ਼ੀ ਇਕੱਠੇ ਕਰ ਲਈਏ, ਐਂਡ ਹਾਸਲ ਤਾਂ ਖੁਸ਼ੀਆਂ ਹੀ ਆ।
ਬਿਲਕੁਲ।
ਬਿਲਕੁਲ।
ਤੁਸੀਂ ਜਦੋਂ ਵੀ ਕਿਤੇ ਜੋ ਮਰਜ਼ੀ ਹੋ ਜੇ, ਤੁਸੀਂ ਰੁਪਈਏ ਕਮਾਈਆਂ ਦੇ ਦਿਨ ਚੇਤੇ ਨਹੀਂ ਕਰੋਗੇ ਜਿੱਦੇ ਤੁਸੀਂ ਬੁੱਢੇ ਹੋ ਜਾਓਗੇ। ਅਸੀਂ ਥੋੜਾ ਜਿਹਾ ਤੁਹਾਡੇ ਤੋਂ ਅੱਗੇ ਹਾਂ। ਜਿੱਦੇ ਆਪਾਂ ਬੁੱਢੇ ਹੋ ਜਾਵਾਂਗੇ ਨਾ, ਉਦੇ ਅਸੀਂ ਰੁਪਈਏ ਕਿੱਥੋਂ ਕਮਾਏ, ਉਹ ਦਿਨ ਚੇਤੇ ਨਹੀਂ ਕਰਾਂਗੇ। ਦਿਨ ਚੇਤੇ ਕਿਹੜੇ ਕਰਾਂਗੇ?
ਜਿਹੜੇ ਆਪਾਂ ਖਾਸ ਕੇ
ਖੁਸ਼ੀ ਵਾਲੇ ਪਲ।
ਸਹੀ ਗੱਲ ਹੈ।
ਵੀ ਕਦੋਂ ਕਿਹਦੇ ਨਾਲ ਕਿੱਥੇ ਇਕੱਠੇ ਹੋਏ ਸੀ, ਉੱਥੇ ਉਹੀ ਸਾਡੇ ਦਿਮਾਗ 'ਚ ਆਉਂਦੇ।
ਲਓ ਵੀ ਦੋਸਤੋ,
ਇਹੀ ਸ਼ਾਇਦ ਮੰਨ ਲਾ ਕਿ ਔਰੰਗਜ਼ੇਬ ਨੂੰ ਯਾਦ ਆ ਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਉਹਦਾ ਸੁਨੇਹਾ ਸੀਗਾ।
ਹਾਂ।
ਫਿਰ ਉਹਨੇ ਕੁਰਾਨ ਸ਼ਰੀਫ ਦਾ ਲੱਥਾ ਵੀ ਕੀਤਾ ਸੀਗਾ।
ਓਕੇ।
ਕੁਰਾਨ ਸ਼ਰੀਫ ਦਾ ਇੱਕ ਉਹਨੇ ਲੱਥਾ ਕੀਤਾ, ਉਹ 'ਚ ਉਹਨੂੰ 300 ਰੁਪਏ ਕਮਾਈ ਹੋਈ ਸੀਗੀ, ਉਹ ਉਹਨੇ ਗਰੀਬਾਂ 'ਚ ਵੰਡਣ ਲਈ ਦੇ ਦਿੱਤੀ ਸੀ।
ਠੀਕ ਹੈ।
ਔਰੰਗਜ਼ੇਬ ਨੇ। ਮਤਲਬ ਦੇਖੋ ਬੰਦੇ ਦਾ ਹਾਸਲ ਕੀ ਹੈ, ਰੁਪਈਏ ਜਿੰਨੇ ਮਰਜ਼ੀ ਕਮਾ ਲਓ, ਹਾਸਲ ਤਾਂ ਉਹੀ ਹੈ ਜੋ ਖੁਸ਼ੀਆਂ ਸਾਡੀਆਂ।
ਜਿਵੇਂ ਸਿਕੰਦਰ ਨੇ ਕਹਿੰਦਾ ਸੀ, ਮੇਰਾ ਹੱਥ ਬਾਹਰ ਕੱਢ ਦੇ ਮਰਨ ਵੇਲੇ।
ਹਾਂ, ਜਾਣਾ।
ਤੇ ਆਪਾਂ ਯਾਰ ਹੁਣ ਲਾਈਫ ਦੀਆਂ ਗੱਲਾਂ ਕਰੀਏ, ਮਰਨ ਦੀਆਂ ਗੱਲਾਂ ਨਾ ਕਰੀਏ ਯਾਰ। ਤੇ ਦੋਸਤੋ, ਆਪਾਂ ਅੱਜ ਇਕੱਠੇ ਹੋਣ ਦਾ ਮਕਸਦ ਹੈਗਾ ਸਵੇਰੇ ਜਿਹੜਾ ਹੋ ਰਿਹਾ ਹੈ ਇੰਡੀਆ ਦਾ ਫੇਮਸ ਇੱਕ event AIRM, all India rider meet, ਜਿਹੜੀ ਕਿ ਮਿਸਟੀ ਬਾਈਕ ਰਾਈਡਿੰਗ ਕਲੱਬ ਕਰਾ ਰਿਹਾ ਹੈ। ਤੇ ਅਸੀਂ ਸਾਰੇ ਬੰਦੇ ਸਬਰੀ ਸਾਹਿਬ ਦੇ ਘਰੇ ਇਕੱਠੇ ਹੋਏ ਹਾਂ। ਸਵੇਰੇ ਇੱਥੋਂ ਚੱਲਾਂਗੇ ਕਿ ਕੋਈ ਬਠਿੰਡੇ ਤੋਂ, ਕੋਈ ਸਰਸੇ ਤੋਂ, ਕੋਈ ਹਨੂੰਮਾਨਗੜ੍ਹ ਤੋਂ ਤੇ ਕੋਈ USA ਤੋਂ ਆ ਕੇ ਬਠਿੰਡੇ ਰਹਿਣ ਲੱਗਿਆ ਬੰਦਾ। ਉਹ ਪਿੱਛੇ ਤੁਸੀਂ
ਜੀ ਆਇਆਂ ਨੂੰ ਜੀ, ਸੁਭਾਗ ਪ੍ਰਾਪਤ ਹੋਇਆ ਸਾਰਿਆਂ ਦੀ ਸੇਵਾ ਕਰਨ ਦਾ। ਤੇ ਦੂਜੀ ਗੱਲ ਹੈ ਢਿੱਲੋਂ ਸਾਹਿਬ, ਇਹ ਵਲੌਗ ਸਮਾਪਤ ਕਰਨ ਤੋਂ ਬਾਅਦ ਨਾ ਇੱਕ ਵੀਡੀਓ ਬਣਾ ਲਓ ਸਾਰਿਆਂ ਦੀ, ਕੱਲ੍ਹ ਨੂੰ ਆਪਾਂ ਜਿਹੜੀ ਗਰੁੱਪ 'ਚ ਸਿੱਟਣੀ ਹੈ।
ਹਾਂਜੀ ਬਾਈ। ਰਾਈਟ, ਰਾਈਟ, ਠੀਕ ਹੈ ਬਾਈ, thank you.
Okay ਜੀ,
ਓਕੇ ਜੀ, thank you.
ਇੱਕ, ਦੋ, ਤਿੰਨ, ਚਾਰ।
MBR ਦੀ ਜੈ ਜੈਕਾਰ।
ਇੱਕ, ਦੋ, ਤਿੰਨ, ਚਾਰ।
MBR ਦੀ ਜੈ ਜੈਕਾਰ।
ਲਓ ਵੀ ਸਾਥੀਓ, ਆਪਾਂ ਕੱਲ੍ਹ ਨੂੰ ਜਾ ਰਹੇ ਹਾਂ ਆਲ ਇੰਡੀਆ rider ਮੀਟ।
ਨਹੀਂ, ਨਹੀਂ, ਇੱਕ, ਦੋ, ਤਿੰਨ, ਚਾਰ, MBR ਦੀ ਜੈ ਜੈਕਾਰ, ਸਾਰੇ ਦੋਸਤ AIRM ਲਈ ਤਿਆਰ।
ਇਵੈਂਟ। ਲਓ ਬਈ, ਮਿਲਦੇ ਆ ਫਿਰ ਆਲ ਇੰਡੀਆ rider ਮੀਟ ਹੌਂਕੀ ਰਿਜ਼ੋਰਟ।
ਕੱਲ੍ਹ ਮਿਲਦੇ ਆ।
ਜਿੰਦਾਬਾਦ।
ਜਿੰਦਾਬਾਦ।
ਓਕੇ ਜੀ।